ਮੈਂ ਤਾਂ ਆਏਂ ਹੋਏ ਪਿਆ ਵੀ ਕੇਰਾ ਆ ਜੇ ਉਰੇ। ਮੈਂ ਕਿਹਾ 5 ਮਿੰਟ ਕਹਿੰਦਾ ਸੀਗਾ, ਕਹਿੰਦਾ ਮੰਮੀ 8 ਵਜੇ, ਕਹਿੰਦਾ ਮੈਂ 5 ਮਿੰਟਾਂ ਨੂੰ ਤੇਰੇ ਕੋਲੇ ਆ ਗਿਆ।
5 ਮਹੀਨੇ ਪਹਿਲਾਂ ਕਰਵਾਈ Love Marriage ਦਾ ਖੌਫਨਾਕ ਅੰਤ ਹੋਇਆ ਹੈ ਤੇ ਮੁੰਡੇ ਦੀ ਲਾਸ਼ ਸ਼ਮਸ਼ਾਨ ਘਾਟ ਦੇ ਪਿੱਛੋਂ ਮਿਲੀ ਹੈ। ਜਿਸ ਹਾਲਾਤਾਂ ਦੇ ਵਿੱਚ ਲਾਸ਼ ਮਿਲੀ, ਜਿਹੜਾ ਕਿ 3 ਦਿਨਾਂ ਤੋਂ ਲਾਪਤਾ ਸੀ, ਤੇ ਜਦੋਂ ਪਰਿਵਾਰ ਆਪਣੇ ਜਵਾਨ ਪੁੱਤ ਦੀ ਦੇਹ ਨੂੰ ਦੇਖਦਾ ਹੈ ਤਾਂ ਭੁੱਬਾਂ ਨਿਕਲ ਜਾਂਦੀਆਂ ਨੇ, ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਮਾਮਲਾ BARNALA ਦੇ ਪਿੰਡ ਤਾਜੋਕੇ ਤੋਂ ਸਾਹਮਣੇ ਹੈ, ਜਿੱਥੇ ਕਿ ਅਮਨਦੀਪ ਕੌਰ ਅਤੇ ਗੁਰਪ੍ਰੀਤ ਸਿੰਘ ਦਾ 5 ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਉਹਨਾਂ ਦੀ Love Marriage ਹੋਈ ਸੀ। ਤਾਂ ਪਤਨੀ ਦੇ ਬਿਆਨਾਂ ਦੇ ਮੁਤਾਬਿਕ 3 ਦਿਨ ਪਹਿਲਾਂ ਉਹਨਾਂ ਦੇ ਦੋਸਤ ਉਸ ਨੂੰ ਲੈ ਕੇ ਗਏ ਸੀ, ਮੋਟਰਸਾਈਕਲ ਤੇ ਬਿਠਾ ਕੇ ਲੈ ਗਏ ਕਿ ਉਹ ਹੁਣੇ ਆਉਂਦਾ। ਉਸ ਤੋਂ ਬਾਅਦ ਜਦੋਂ ਫੋਨ ਕੀਤਾ ਗਿਆ ਤਾਂ ਉਹਨੇ ਕਿਹਾ ਕਿ ਮੈਂ 5 ਮਿੰਟਾਂ ਦੇ ਵਿੱਚ ਆਉਣਾ ਹੈ, ਪਰ 5 ਮਿੰਟ ਦਾ ਫੋਨ, ਉਸ ਤੋਂ ਬਾਅਦ ਉਸ ਦਾ ਫੋਨ ਨਹੀਂ ਲੱਗਿਆ, ਉਹ ਬੰਦ ਹੋ ਗਿਆ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਪਹਿਲਾਂ ਤਾਂ ਉਹਦਾ ਇੰਤਜ਼ਾਰ ਕੀਤਾ ਗਿਆ, ਜਦੋਂ ਨਹੀਂ ਆਇਆ ਤਾਂ ਉਸ ਤੋਂ ਬਾਅਦ ਆਪਣੇ ਪੱਧਰ ਤੇ ਭਾਲ ਕੀਤੀ ਗਈ। ਜਦੋਂ ਨਹੀਂ ਲੱਭਿਆ ਤਾਂ ਉਸ ਤੋਂ ਬਾਅਦ ਕਿਸੇ ਨੇ ਦੱਸਿਆ ਕਿ ਤੁਹਾਡੇ ਪੁੱਤਰ ਦਾ ਜੋ ਮੋਟਰਸਾਈਕਲ ਉਹ ਸਟੇਡੀਅਮ ਦੇ ਕੋਲ ਖੜਾ। ਉਸ ਤੋਂ ਬਾਅਦ ਜਦੋਂ ਪਰਿਵਾਰ ਜਾ ਕੇ ਦੇਖਦਾ, ਸਟੇਡੀਅਮ ਦੇ ਕੋਲ ਕੋਈ ਵੀ ਨਹੀਂ ਸੀਗਾ। ਉਸ ਤੋਂ ਬਾਅਦ ਇੱਕ ਬੱਕਰੀਆਂ ਚਾਰ ਰਿਹਾ ਸੀਗਾ ਕੋਈ ਸ਼ਖਸ, ਉਸਨੇ ਦੱਸਿਆ ਕਿ ਮੈਨੂੰ ਬਦਬੂ ਆਈ ਤੇ ਮੈਂ ਜਾ ਕੇ ਵੇਖਿਆ ਤੇ ਫਿਰ ਪਤਾ ਲੱਗਦਾ ਹੈ ਕਿ ਉਹਨਾਂ ਦੇ ਪੁੱਤਰ ਦੀ ਮੌਤ ਹੋ ਚੁੱਕੀ ਹੈ, ਕਤਲ ਹੋ ਚੁੱਕੀ ਹੈ ਤੇ ਹੁਣ ਉਹ ਇਨਸਾਫ ਦੀ ਮੰਗ ਕਰ ਰਿਹਾ ਹੈ। ਮਾਮਲਾ ਪੁਲਿਸ ਤੱਕ ਪਹੁੰਚਦਾ ਤੇ ਪੁਲਿਸ ਦੇ ਵੱਲੋਂ ਪੂਰੀ ਘਟਨਾ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਇਸ ਬਾਬਤ ਕੀ ਕਹਿਣਾ ਪਰਿਵਾਰਕ ਮੈਂਬਰਾਂ ਦਾ, ਪੁਲਿਸ ਮੁਲਾਜ਼ਮਾਂ ਤੁਹਾਨੂੰ ਸੁਣਾਉਂਦੇ।
ਤਾਂ ਉਹ ਕਰਕੇ ਉਹ ਕਹਿੰਦਾ ਮੇਰਾ ਆਪਣੀ ਪਾਣੀ ਤੱਤਾ ਕਰਦੇ, ਤੇ ਮੈਂ ਕਿਹਾ ਮੈਂ ਕਰਦਾ ਨਹੀਂ ਆ। ਕਹਿੰਦਾ ਫੇਰ ਅੰਦਰ ਜਾ ਕੇ ਬੈਠ।
ਤੇਰੇ ਪਤੀ ਦਾ ਨਾਮ ਕੀ ਸੀ ਬੇਟਾ, ਐਂ ਦੱਸ।
ਨਹੀਂ, ਗੁਰਪ੍ਰੀਤ ਸਿੰਘ ਸੀ। ਗੁਰਪ੍ਰੀਤ ਸਿੰਘ ਕਹਿੰਦਾ ਮੈਂ ਪਾਣੀ ਤੱਤਾ ਕਰਦੇ, ਕਹਿੰਦਾ ਮੈਂ ਆ ਗਿਆ। ਉਹਦੇ ਬਾਅਦ ਇੱਕ ਮੁੰਡੇ ਦਾ ਫੋਨ ਆਇਆ, ਉਹਨੂੰ ਦੋ ਮੁੰਡੇ ਸੀਗੇ ਨਾਲ, ਦੋ ਮੁੰਡੇ ਨਾਲ ਲੈ ਕੇ ਉਹ ਜੱਸੂ ਕੋਲ ਹੀ ਲੈ ਕੇ ਗਿਆ। ਉਹ ਦੋ ਮੁੰਡਿਆਂ ਨੇ ਕੁਛ ਕੀਤਾ ਗਾ, ਨਾਲੇ ਉਹਨੂੰ ਦੋ ਮੁੰਡਿਆਂ ਨੂੰ ਪਤਾ ਲੱਗੀ ਜਾਂਦਾ ਸੀ। ਉਹਨੂੰ ਮੈਂ ਕਿਹਾ ਵੀ ਨਾ ਜਾ, ਨਾ ਜਾ, ਕਹਿੰਦਾ 5 ਮਿੰਟ 'ਚ ਹੀ ਆ ਗਿਆ। ਉਹਦੇ ਬਾਅਦ ਮੰਮੀ ਨੇ 7 ਵਜੇ ਦੇ ਨਾਲ ਗੱਲ ਕਰੀ ਹੈ, ਕਹਿੰਦਾ ਆ ਜਾ, ਕਹਿੰਦਾ ਮੈਂ 5 ਮਿੰਟ 'ਚ ਹੀ ਆ ਗਿਆ। ਫਿਰ ਸਾਨੂੰ ਸਟੇਡੀਅਮ 'ਚ ਸਵੇਰੇ ਜਦੋਂ ਅਸੀਂ ਗੁਰਦੁਆਰੇ ਗਏ ਕੱਲ੍ਹ ਹੱਥ ਨੇ, ਉਦੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਕਿਸੇ ਨੇ ਨਹੀਂ ਦੇਖਿਆ ਗਾ। ਅਸੀਂ ਹੁਣ ਭਾਲਣ ਗਏ ਗੁਰਦੁਆਰੇ ਸਟੇਡੀਅਮ 'ਚ, ਉਦੋਂ ਕਹਿੰਦੇ ਆ ਜਾਓ ਘਰੇ, ਆ ਜਾਓ ਘਰੇ, ਆ ਜਾਓ।
ਮੋਟਰਸਾਈਕਲ ਸਟੇਡੀਅਮ 'ਚ ਖੜਾ ਸੀਗਾ?
ਹਾਂ, ਸਟੇਡੀਅਮ 'ਚ ਖੜਾ ਸੀਗਾ। ਉਦੋਂ ਕੋਈ ਗੋਰਾ ਨਾ ਹੁੰਦਾ, ਕੋਈ ਬੱਕਰੀ ਚਾਰਦਾ, ਉਹ ਸੋ ਗੁਰਦੁਆਰੇ ਖੜਾ ਕੇ ਗਿਆ ਗਾ।
ਤੇ ਅੱਜ ਕਿਵੇਂ ਪਤਾ ਲੱਗਿਆ ਤੁਹਾਨੂੰ?
ਅੱਜ ਅਸੀਂ ਕੋਈ ਸਟੇਡੀਅਮ 'ਚ ਉਹਨੂੰ ਭਾਲੀ, ਸਟੇਡੀਅਮ 'ਚ ਅਸੀਂ ਉਹਨੂੰ ਭਾਲੀ ਜਾਂਦੇ ਸੀ ਵੀ ਕਿਤੇ ਇੱਥੇ ਨਾ ਹੋਵੇ, ਇੱਥੇ ਨਾ ਹੋਵੇ। ਸਾਰੇ ਨਾ ਸਾਨੂੰ ਪਤਾ ਨਹੀਂ ਕੌਣ ਘਰੇ ਲਿਆਇਆ, ਕਹਿੰਦੇ ਆ ਜਾਓ ਵਿੱਕੀ ਘਰੇ ਆ ਗਿਆ। ਕਹਿੰਦੇ ਉਹਦੇ ਮਾੜੀਆਂ ਮੋਟੀਆਂ ਹੀ ਸੱਟਾਂ ਆਈਆਂ, ਕਹਿੰਦੇ ਘਰੇ ਆ ਜਾਓ। ਤੇ ਅਸੀਂ ਜਦੋਂ ਘਰੇ ਆਏ ਤੇ ਫਿਰ ਉਹ ਤੋਂ ਬਾਅਦ ਸਾਨੂੰ ਫਿਰ ਇੱਥੋਂ ਬਿਠਾ ਕੇ ਲੈ ਗਏ, ਖੇਸ ਲੈ ਗਏ। ਕਹਿੰਦੇ ਸਾਨੂੰ ਕੁਛ ਨਹੀਂ ਦੱਸਦੇ ਹੁਣ, ਸਾਨੂੰ ਆਏ ਆ ਵੀ ਸਾਨੂੰ ਇਨਸਾਫ ਚਾਹੀਦਾ।
ਕੀ ਇਹਦੀ ਪੁਲਿਸ ਦੇ ਵਿੱਚ ਤੁਸੀਂ ਰਿਪੋਰਟ ਦਿੱਤੀ ਸੀ ਇਹਦੀ?
ਅਸੀਂ ਸਾਰਾ ਕੁਝ ਦਿੱਤਾ ਸੀ, ਪੁਲਿਸ ਤੇ ਰਿਪੋਰਟ ਦਿੱਤੀ ਸੀ ਵੀ ਗੱਲ ਕਰੋ। ਸਵੇਰੇ ਮੈਂ ਫੋਨ ਲਾਇਆ ਥਾਣੇ 'ਚ।
ਨਾ ਇਹਦੀ ਗੁੰਮਸ਼ੁਦਾ ਦੀ ਤਲਾਸ਼।
ਹਾਂ, ਕੀਤੀ ਸੀ। ਮੈਂ ਸਵੇਰੇ ਫੋਨ ਲਾਇਆ ਪੁਲਿਸ ਵਾਲਿਆਂ ਨੂੰ, ਕਹਿੰਦੇ ਵੀ ਪਤਾ, ਕਹਿੰਦੇ ਕੋਈ ਨਹੀਂ ਆਏ ਕਹਿ ਕੇ ਫੋਨ ਕੱਟਦਾ। ਸਾਡੀ ਕਿਸੇ ਨੇ ਨਹੀਂ ਗੱਲ ਸੁਣੀ। ਅਸੀਂ ਸਾਰਿਆਂ ਦੇ ਵਿਆਹ ਦਾ ਹਜੇ ਥੋੜੇ ਚਿਰ ਹੀ ਹੋਇਆ ਜੇ, 5 ਮਹੀਨੇ ਹੋਏ ਹੈਗੇ, 11 ਤਰੀਕ ਨੂੰ ਹੋਇਆ ਸੀਗਾ।
ਤੇ ਵਿਆਹ ਬੇਟਾ, ਵਿਆਹ ਕਿੰਨੇ ਟਾਈਮ ਪਹਿਲਾਂ ਤੁਹਾਡਾ ਆ?